ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣ ਮਿੱਤਰਾਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ, ਵੀਡੀਓ ਨਾਲ ਬਣੇ ਰਹੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ 14-7 ਟਰਾਲਾ, ਫੁੱਲ ਹੈਵੀ ਜੈਕ ਵਾਲਾ, ਡਬਲ ਜੈਕ ਵਾਲਾ, ਵਧੀਆ 2K ਰੰਗ ਵਾਲਾ, ਨੀਲਾ ਤੇ ਚਿੱਟੇ ਰੰਗ ਦਾ ਕੰਬੀਨੇਸ਼ਨ ਟਰਾਲਾ। ਜਿਹੜੇ ਮੇਰੇ ਵੀਰਾਂ ਨੇ ਸਬਸਕ੍ਰਾਈਬ, ਲਾਈਕ, ਕਮੈਂਟ ਨਹੀਂ ਕਰਿਆ, ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਟਰਾਲਾ ਦਿਖਾਵਾਂਗੇ ਪੂਰਾ ਤੇ ਸਾਰੀ ਇਨਫੋਰਮੇਸ਼ਨ ਦਵਾਂਗੇ ਉਹਦੇ ਬਾਰੇ, ਦੁਕਾਨ ਦਾ ਐਡਰੈਸ, ਨੰਬਰ ਸਭ ਦੱਸਾਂਗੇ। ਬਣੇ ਰਹੋ ਵੀਡੀਓ ਨਾਲ ਐਂਡ ਤੱਕ।
ਤੇ ਇਹ ਪਹਿਲਾਂ ਤਾਂ ਸਾਈਜ਼ ਹੈ ਜੀ 14-7।
14-7। ਠੀਕ ਆ ਜੀ।
14-7 ਸਾਈਜ਼ ਹੈ ਜੀ ਇਹ। ਤੇ ਇਹਨੂੰ ਮਾਲ ਜਿਹੜਾ ਲਵਾਇਆ ਟਾਟਾ ਦਾ ਲਾਇਆ ਉਹਨੂੰ।
ਹਾਂਜੀ, ਟਾਟਾ ਦਾ ਸੇਲ ਦਾ ਸਾਰਾ ਮਾਲ।
ਹਾਂ, ਸੇਲ ਦਾ ਮਾਲ ਆ।
ਠੀਕ ਆ ਜੀ, ਠੀਕ ਹੈ ਜੀ, ਠੀਕ। ਇਧਰੋਂ ਦੱਸ ਦਿਓ ਸਾਰਾ, ਤੇ ਪੈਪ ਕਿਹੜੀ ਪੈਪ ਯੂਜ਼ ਕਰਦੇ ਆ ਆਪਾਂ, ਇਹ ਵੀ ਦੱਸ ਦਿਓ ਜਰਾ।
ਤੇ ਪੈਪ ਓਰੀਜਨਲ JVC ਵਾਲੀ ਪੈਪ ਆ ਜੀ ਇਹ।
ਠੀਕ ਆ ਜੀ, ਮਤਲਬ ਫਟਦੀ ਤਾਂ ਨਹੀਂ ਹੈਗੀ?
ਹੁੱਕ ਨਾ ਨਾ, ਇਹਦੀ ਫੁੱਲ ਫੁੱਲ ਗਾਰੰਟੀ ਹੁੰਦੀ ਹੈ ਜੀ ਪੂਰੀ।
ਠੀਕ ਆ ਜੀ, ਠੀਕ ਆ,
ਇਹ ਆਪਾਂ ਨੇ ਵਿੱਚ ਦੀ ਐ ਲੰਘਾ ਕੇ ਕਰੀ ਹੋਈ ਹੈ ਜੀ। ਇਹ ਵਿੱਚੇ ਸਾਰਾ ਵਿੱਚੇ ਵੜ ਜਾਂਦਾ ਜੀ ਪੈਪ, ਬਾਹਰੇ ਕੁਝ ਨਹੀਂ ਰਹਿੰਦਾ ਇਹ ਸਾਰਾ।
ਠੀਕ ਹੈ ਜੀ। ਤੇ ਗਲਾ ਕਿੰਨਾ ਰੱਖਦੇ ਆ ਆਪਾਂ ਇਹਦਾ ਇੱਥੋਂ ਤੋਂ ਇੱਥੋਂ ਤੱਕ, ਮਤਲਬ ਸਾਰਾ ਵੀ?
ਗਲਾ ਜਿਹੜੀ ਇਹਦੀ ਕਾਢ ਆ ਜੀ, ਇਸ ਟਾਈਮ ਇਹਦੀ 4 ਫੁੱਟ ਕਾਢ ਆ, ਇੱਥੇ ਇਹ ਸਹੀ ਚੱਲਦੀ ਹੈ। ਕੋਈ ਵਧਾ ਘਟਾ ਕੇ ਕਰ ਦਿੰਦਾ, ਉਹਦੇ ਨਾਲ ਫਿਰ ਇਹਦੀ ਸੈਟਿੰਗ ਨਹੀਂ ਬਹਿੰਦੀ ਹੈਗੀ।
ਠੀਕ ਆ ਜੀ।
ਹਾਂਜੀ ਹਾਂਜੀ। ਤੇ ਆਹ ਦੇਖੋ ਪੌੜੀ ਪੂੜੀ ਐਨ ਪੂਰਾ ਡੈਕੋਰੇਸ਼ਨ ਨਾਲ ਆਹ ਕੰਮ, ਮੂਹਰੋਂ ਵਿੱਢੀ ਸਾਰੀ ਫੁੱਲ ਸਫਾਈ, ਲੇਰਾਂ ਪੂਰੀ ਗਾਰੰਟੀ ਨਾਲ ਲੇਰਾਂ ਲੱਗ ਰਹੀਆਂ ਨੇ ਜੀ।
ਤੇ ਚਲੋ ਠੀਕ ਹੈ ਜੀ। ਤੇ ਆਹ ਲੋਕ ਬਾਰੇ ਵੀ ਦੱਸ ਦਿੰਦੇ, ਲੋਕ ਕਾਹਦੇ ਲਈ ਹੁੰਦਾ ਇਹ?
ਹਾਂਜੀ ਹਾਂ। ਇਹ ਲੋਕ ਐ ਹੁੰਦਾ ਜੀ, ਇਹ ਬੁੜਕਣ ਤੋਂ ਹੁੰਦਾ ਜੀ ਟਰਾਲੀ ਵੀ ਜਦ ਖਾਲੀ ਆ ਤਾਂ ਇਹ ਬੁੜਕਦੀ ਰਹਿੰਦੀ, ਇਹਨੂੰ ਲੌਕ ਕਰ ਦੋਵੇ ਕਿ ਇੱਥੇ ਜਾਮ ਰਹਿੰਦੀ ਹੈ ਜੀ ਇਹ।
ਵੀ ਮਤਲਬ ਆਵਾਜ਼ ਤਾਂ ਨਹੀਂ ਕਰਦੀ ਹੈਗੀ ਮਤਲਬ ਜਦੋਂ ਇਹਦੇ ਨਾਲ ਚੱਲਦੀ ਆ ਆਪਣੀ?
ਨਾ ਨਾ, ਇਹ ਕੋਈ ਆਵਾਜ਼ ਨਹੀਂ ਆਉਂਦੀ ਜੀ ਇਹਦੀ, ਇਹ ਘੁੱਟ ਕੇ ਰੱਖਦੀ ਹੈ ਡੱਬੇ ਨੂੰ।
ਠੀਕ ਹੈ ਜੀ,
ਨਹੀਂ ਇਹ ਕੱਲੀ ਟਰਾਲੀ ਖੜਕੀ ਜਾਂਦੀ ਐ ਤਾਹਾਂ ਹੇਠਾਂ ਤਾਹਾਂ।
ਠੀਕ ਹੈ। ਤੇ ਆਹ ਰੀਲਾਂ ਬਾਰੇ ਦੱਸੋ ਥੋੜਾ ਜਿਹਾ ਜਰਾ।
ਇਹ ਰੀਲਾਂ ਓਰੀਜਨਲ ਰੀਲਾਂ ਨੇ ਜੀ, ਇਹ ਗਰਾਰੀ ਵਾਲੀਆਂ ਰੀਲਾਂ ਨੇ ਜੀ। ਤੇ ਅੰਦਰ ਇਹਦੇ ਅੰਦਰ ਹੀ ਲੌਕ ਲਾਇਆ ਹੈ, ਲੌਕ ਬਾਹਰੇ ਦੀਂਦਾ ਨਹੀਂ ਕਿਸੇ ਨੂੰ ਵੀ ਹਾਂ ਵੀ ਲੌਕ ਦੀਂਦਾ। ਪੂਰੀ ਗਾਰੰਟੀ ਨਾਲ ਲੌਕ ਆ ਜੀ, ਜਿੰਨਾ ਮਰਜ਼ੀ ਕਸੀ ਜਾਣ, ਇਹਨੂੰ ਕੋਈ ਫਰਕ ਨਹੀਂ ਪੈਂਦਾ ਜੀ।
ਠੀਕ ਹੈ ਜੀ, ਠੀਕ ਹੈ।
ਐ ਪੂਰੀ ਆਹ ਟੋਚਨਾ ਜੀ, ਕਈ ਗਲੀ ਟਰਾਲੀ ਆਪਾਂ ਨੂੰ ਇੱਕ ਟਾਇਰ ਗੜ ਜਾਣ ਤਾਂ ਦੂਜੇ ਪਾਸੇ ਨੂੰ ਖਿੱਚਣਾ ਤਾਂ ਇਹਦੇ ਵਿੱਚ ਟੋਚਨ ਪੈ ਜਾਂਦਾ ਦੂਜੇ ਟਰੈਕਟਰ ਦਾ।
ਤੇ ਆਹ ਠੀਕ ਹੈ ਜੀ, ਦੂਸਰੇ ਪਾਸੇ ਵੀ ਸੇਮ ਹੀ ਆ ਮਤਲਬ ਦੋਹੇ ਪਾਸੇ ਹੀ?
ਸੇਮ ਹੀ ਉਧਰ ਆ ਜੀ, ਸੇਮ ਹੀ ਇੱਧਰ ਆ, ਇੱਕੋ ਨਾਲ ਦੇ ਕਰਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਆਹ ਬਿੱਡੀ ਆ ਜਿਹੜੀ ਜੀ, ਇਹ ਪੂਰੇ ਸ਼ੌਂਕ ਨਾਲ ਬਣਾਈ ਹੈ ਜੀ।
ਠੀਕ ਹੈ। ਆਹ ਆਪਣੀ ਆ ਗਈ AK-47।
ਪਲਾਜ਼ਮਾ ਕਟਿੰਗ। ਹਾਂ
ਠੀਕ ਹੈ ਜੀ, ਪਲਾਜ਼ਮਾ ਕਟਿੰਗ ਕਹਿੰਦੇ ਨੇ ਇਹਨੂੰ।
ਹਾਂ, ਪਲਾਜ਼ਮਾ ਕਟਿੰਗ।
ਠੀਕ ਹੈ, ਠੀਕ ਆ। ਆਪਣੀਆਂ ਲਾਈਟਾਂ ਵਾਲਾ ਸਿਸਟਮ ਆ ਗਿਆ ਹਨਾ ਸਾਰਾ।
ਆਹ ਲਾਈਟਾਂ ਲੱਗੀਆਂ ਹੋਈਆਂ ਨੇ ਜੀ।
ਇਹਦੇ ਵਿੱਚ ਸਰੀਆ ਆਪਾਂ ਮਤਲਬ ਫਿਰ ਵਿੱਚੋਂ ਕੱਢਦੇ ਆ।
ਤੇ ਸਰੀਆ ਐ ਹੁੰਦਾ ਜੀ, ਚੈਨਲ ਥੋੜਾ ਜਿਹਾ ਬਾਹਰ ਤੱਕ ਲਿਆਂਦਾ ਜੀ 2 ਇੰਚ, ਉਹਦੇ ਵਿੱਚ ਸੁਰਾਖ ਪਾਇਆ ਹੁੰਦਾ ਪਹਿਲਾਂ ਕੱਲੀ ਐਂਗਲ 'ਚ, ਫਿਰ ਇਹਨੂੰ ਬੰਨ ਕੇ ਫਿਰ ਬਰਮੇ ਤੇ ਚੈਨਲ ਲਿਜਾਣਾ ਪੈਂਦਾ, ਫਿਰ ਬਰਮਾ ਇਹਦੇ ਵਿੱਚ ਦੀ ਵੀ ਲੰਘਾਉਣਾ ਪੈਂਦਾ, ਇਹ ਦੋਨਾਂ ਪਾਸੋਂ ਜੁਆਇੰਟ ਹੋ ਜਾਂਦਾ, ਫਿਰ ਇਹਦੀ ਫੁੱਲ ਗਾਰੰਟੀ ਬਣ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਫਾਈਬਰ
ਇਹ ਆ ਟੋਚਨਾ ਜੀ, ਤੇ ਇਹ ਸ਼ੋਅ ਵਾਸਤੇ ਹੁੰਦਾ ਜੀ ਟਰਾਲੀ ਤੇ, ਫਿਰ ਇਹਨਾਂ ਥੋੜਾ ਜਿਹਾ ਨਾ ਨਾ ਧੂੰਆਂ ਨਹੀਂ ਕੱਢਦੇ, ਵਿੱਚ ਰੋਵੇ ਹੁੰਦਾ ਜੀ ਇਹਦਾ।
ਆਹ ਆਪਣਾ ਸਲੈਂਸਰ ਇਹ ਸ਼ੋਅ ਵਾਸਤੇ ਹੁੰਦਾ ਫਿਰ? ਠੀਕ ਹੈ ਜੀ, ਕਿਤੇ ਧੂੰਆਂ ਤਾਂ ਨਹੀਂ ਕੱਢਦਾ ਇਹ? ਠੀਕ ਹੈ, ਠੀਕ ਹੈ, ਠੀਕ ਹੈ। ਜੈਕ ਵੀ ਹੈ ਹਨਾ ਥੱਲੇ? ਠੀਕ ਹੈ।
ਜੈਕ, ਡਬਲ ਜੈਕ ਵਾਲੀ ਟਰਾਲੀ ਹੈ ਜੀ।
ਡਬਲ ਜੈਕ ਹੈ ਜੀ।
ਹਾਂ, ਥੱਲੇ ਜੈਕ ਦਿਖਾ।
ਠੀਕ ਹੈ, ਠੀਕ ਹੈ। ਚਾਸੀ ਫਿਰ, ਚਾਸੀ ਦਾ ਕਿੰਨਾ ਕੀ ਹੋ ਜਾਂਦਾ ਜੀ ਇਹ?
ਚਾਸੀ ਟਾਟਾ ਦੀ ਚਾਸੀ ਹੈ ਜੀ, ਟਾਟਾ ਦੀ ਮਾਲ ਹੈ। ਇਹਨੂੰ 4-2 ਦਾ ਬੱਤਾ ਜਿਹੜਾ ਉਹ ਵੀ ਟਾਟਾ ਦਾ। 10-3 ਦੀ ਚਾਸੀ ਲੱਗੀ ਹੈ ਮਜ਼ਬੂਤ ਗਾਰੰਟੀ ਵਾਲੀ, ਉਹ ਵੀ 10-3 ਦੀ ਹੈ। ਉਹਦੇ ਵਿੱਚ ਅੰਦਰ 6-3 ਦੀ ਚਾਸੀ ਪਾਈ ਹੋਈ ਹੈ।
ਠੀਕ
6-3 ਦੀ ਟਾਟਾ ਦੀ ਚਾਸੀ 6-3 ਦੀ ਹੈ ਜੀ।
ਠੀਕ ਹੈ।
ਬਾਕੀ ਜਿਹੜਾ ਇਹਦਾ ਹਿੱਸਾ ਓਰੀਜਨਲ ਰੇਲ ਦਾ ਜੀ, ਓਰੀਜਨਲ ਰਿੰਬ ਨੇ ਜੀ। ਜਿਹੜੇ ਬੈਰਿੰਗ ਨੇ ਚ 22 ਆ 20 22 ਦੇ ਬੈਰਿੰਗ ਨੇ ਜੀ, ਵੱਡੀ ਗੋਲੀ ਦੇ ਨਵੇਂ ਬੈਰਿੰਗ ਨੇ, ਬਿਲਕੁਲ ਫਰੈਸ਼।
ਇਹ ਫਿਰ ਯੂਜ਼ ਵੀ ਹੋ ਜਾਂਦਾ, ਆਹ ਕੱਢ ਕੇ ਨਿਕਲ ਜਾਂਦਾ ਹੋਊਗਾ ਇਹ ਸਾਰਾ?
ਹਾਂ ਜੀ ਹਾਂ, ਇਹ ਯੂਜ਼ ਹੋ ਜਾਂਦਾ ਜੀ, ਨਟ ਖੋਲੋ ਤੇ ਹਾਂ ਕਈ ਆ ਮਿੱਟੀ ਕੱਢੋ ਚਾਹੇ ਕੁਝ ਹੋਰ ਕੰਮ ਵੀ ਮਾੜਾ ਮੋਟਾ ਉਰਾਂ ਪਰਾਂ ਕਰਨੀ, ਵੱਟ ਵੁੱਟ ਢਾਉਣੀ ਪੈ ਜਾਂਦੀ ਹੈ, ਇੱਥੋਂ ਢਾਈ ਜਾਂਦੀ, ਇਹਨੂੰ ਖੋਲੋ।
ਠੀਕ ਹੈ, ਵੀ ਟਰੈਕ ਟੂਰ ਫਸ ਜਾਣ ਕਿਤੇ ਹਨਾ, ਮਿੱਟੀ ਕੱਢ ਸਕਦੇ ਆ ਆਪਾਂ। ਤੇ ਜਾਲੀ ਦਾ ਆਪਾਂ ਕਿਵੇਂ ਵੀ ਵਿੱਚ ਹੀ ਕਰਦੇ ਆ ਸਾਰਾ?
ਤੇ ਬਾਕੀ ਨਹੀਂ, ਜਾਲੀ ਆਪਾਂ ਕੱਲੀ ਅਲੱਗ ਲਾਉਣਾ ਜੀ, ਬਾਕੀ ਆਹ ਸਮਾਨ ਸਾਰਾ ਵਿੱਚ ਆ ਜਾਂਦਾ।
ਬੈੱਡ ਦਾ ਸਮਾਨ ਵਿੱਚ ਆ ਜਾਂਦਾ ਮਤਲਬ।
ਹਾਂ, ਬੈੱਡ ਦਾ ਸਮਾਨ ਵਿੱਚ ਆ ਜਾਂਦਾ ਜੀ। ਪੱਤੀਆਂ ਵਾਲਾ ਬੈੱਡ ਲਵਾਓ, ਚਾਹੇ ਇੱਕ ਇਹਦੇ ਵਿੱਚ ਦੀ ਪਾਈਪ ਨਿਕਲ ਜਾਂਦਾ, ਪਾਈਪ ਵਾਲਾ ਵੀ ਲਾ ਦਿੰਦੇ ਆ।
ਠੀਕ ਆ, ਮਤਲਬ ਇਹਦੇ ਵਿੱਚੋਂ ਦੀ ਪਾਈਪ।
ਹਾਂ, ਇਹਦੇ ਵਿੱਚ ਸੁਰਾਖ ਪੈ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ,
ਉਹ ਐਂ ਆ ਜੀ, ਪੱਤੀ ਵਾਲਾ ਮਜ਼ਬੂਤ ਰਹਿੰਦਾ, ਇਹਦੇ ਜੀ ਜਾਨ ਘੱਟ ਜਾਂਦੀ ਐ ਐਂਗਲ ਜਦੋਂ ਐਡਾ ਸੱਲ ਪੈ ਜਾਂਦਾ ਜੀ, ਇਹਦੇ ਨਾਲ ਸਦਾ ਬਹਾਰ ਹੋ ਜਾਂਦੇ ਜੀ ਪੱਤੀ ਵਾਲੇ ਨਾਲ।
ਠੀਕ ਠੀਕ ਆ। ਚਲੋ ਆ ਜਾਓ ਅੱਗੇ, ਆ ਜਾਓ ਅੱਗੇ, ਦੇਖਦੇ ਆ ਫਿਰ।
ਪੱਤੀ ਨੂੰ ਜਦੋਂ ਮਾੜੀ ਮੋਟੀ ਵਿੰਗੀ ਹੋ ਗਈ, ਛੱਟ ਮਾਰ ਕੇ ਆਪਾਂ ਸਿੱਧੀ ਕਰ ਸਕਦੇ ਹਾਂ। ਬਾਕੀ ਪਾਈਪ ਹੋ ਗਿਆ ਵਿੰਗਾ, ਉਹ ਸਿੱਧਾ ਨਹੀਂ ਹੁੰਦਾ ਜੀ। ਬੈੱਡ ਦਾ ਪਾਈਪ ਹਲਕਾ ਹੁੰਦਾ ਤਾਂ ਉਹ ਗੋਲ ਪਾਇਆ ਹੋਇਆ, ਉਹਨੇ ਵਿੰਗਾ ਕਦੇ।
ਠੀਕ, ਇੱਕ ਵਾਰੀ ਮੈਂ ਕਹੂੰਗਾ ਵੀਰੇ ਲਵੇ ਆ ਕੇ ਦਿਖਾਈ ਥੋੜਾ ਜਿਹਾ, ਸਫਾਈ ਦਿਖਾਈ ਕੇਰਾਂ ਨੀਚੇ ਤੋਂ।
ਆਹ ਸਫਾਈ ਦੇਖੋ ਜੀ,
ਠੀਕ ਹੈ ਜੀ, ਉੱਪਰ ਤੋਂ ਨੀਚੇ ਸਫਾਈ ਦਿਖਾ ਜਰਾ।
ਹਾਂ ਫੁੱਲ ਗਾਰੰਟੀ ਨਾਲ ਲੇਰਾਂ ਲਾਈਆਂ ਹੋਈਆਂ ਨੇ ਜੀ।
ਠੀਕ ਹੈ, ਤੇ ਮੋਹਰ ਲੱਗੀ ਹੋਈ ਆ ਦੇਖੋ ਸਾਰੀ।
ਇਹ HIS ਦਾ ਪੈਪ ਆ ਜੀ, ਇਹ ਪੂਰੀ ਗਰੰਟਡ ਆ ਜੀ।
ਠੀਕ ਆ, ਗਰੰਟਡ ਆ ਮਤਲਬ।
ਆ ਬਾਕੀ ਮੋਹਰ ਵਾਲੀ ਆਹ ਵੀ ਦਿਖਾਓ ਸੇਲ, ਇਹ ਸਾਰਾ ਮਾਲ ਸੇਲ ਤੇ ਹੀ ਹੈ ਜੀ ਇਹਦਾ A to Z।
ਠੀਕ ਆ, ਲਿਖਿਆ ਹੋਇਆ ਦੇਖੋ, ਆ ਵੀ ਲਿਖਿਆ ਹੋਇਆ ਸੇਲ ਹਨਾ। ਠੀਕ ਹੈ,
ਕੋਈ ਫਰਸ਼ ਆ ਜਿਹੜਾ ਉਹ ਵੀ ਟਾਟਾ ਸਟੀਲ ਦਾ ਜੀ, ਉਹਦੇ ਵੀ ਮੋਹਰ ਤੀ ਸਪੈਸ਼ਲ।
ਠੀਕ ਆ, ਜਾਓ ਮਗਰ ਆ ਜਾਓ।
ਬਾਕੀ ਆ ਜਿਹੜੇ ਕਬਜ਼ੇ ਨੇ ਜੀ, ਇਹ ਪੂਰੇ ਵਧੀਆ ਸਪੈਸ਼ਲ ਹੀ ਬਣਾਏ ਨੇ, ਅਸੀਂ ਆਪ ਤਿਆਰ ਕਰੇ ਨੇ।
ਠੀਕ
ਇਸ ਤਰ੍ਹਾਂ ਦਾ ਕੋਈ ਕਬਜ਼ਾ ਤਿਆਰ ਨਹੀਂ ਕਰਦਾ, ਲਾ ਸਿੱਧੇ ਜੇ ਵੱਢ ਕੇ ਜੇ ਲਾ ਕੇ ਪਰਾਂ ਕਰਦਾ।
ਠੀਕ
ਇਹ ਟਾਕੀਆਂ ਵਾਲਾ ਡਾਲਾ ਜੀ ਇਹ।
ਠੀਕ ਆ, ਆਜੋ ਵੀਰੇ, ਦੂਰ ਹੋ ਜਾਓ ਕਿਰਾਂ ਜਰਾ ਇੱਧਰ, ਜਰਾ ਦਿਖਾ ਦਿਓ ਸਾਰਾ ਵੀ ਆਹ ਕਟਿੰਗ ਆਵੇ ਸਾਰੀ ਥੋੜਾ ਜਿਹਾ।
ਆਹ ਦੇਖੋ ਜੀ, ਇਹ ਆਪਣੇ ਗੇਟਾਂ ਵਾਂਗੂ ਖੁੱਲ ਜਾਂਦਾ ਜੀ ਇਹ।
ਠੀਕ ਹੈ ਜੀ, ਠੀਕ ਹੈ,
ਤੇ ਆਹ ਇਹਦੇ ਲੋਕ ਆ ਜੀ, ਇਹ ਜਦੋਂ ਇੱਧਰ ਕਰਾਂਗੇ ਤਾਂ ਇਹ ਡਾਲਾ ਖੁੱਲ ਹੋ ਜਾਣਾ, ਇਹਦੇ ਇੱਥੇ ਆ ਕੇ ਲੋਕ ਫਿੱਟ ਹੋ ਜਾਂਦਾ ਜੀ।
ਠੀਕ ਹੈ ਜੀ,
ਇਹ ਸਾਰਾ ਲੋਕ ਆ ਜੀ। ਉਸ ਤੋਂ ਬਾਅਦ ਇਹਨੂੰ ਬੰਨਣ ਵਾਸਤੇ ਆਹ ਲਾਇਆ ਹੋਇਆ ਜੀ ਇਹ।
ਠੀਕ ਹੈ ਜੀ। ਇਹਦੇ ਹੋ ਜਾਂਦਾ ਮਜ਼ਬੂਤੀ ਹੋ ਜਾਂਦੀ ਹੈ ਮਤਲਬ ਇਹਦੇ ਨਾਲ।
ਹਾਂ, ਇਹਦੇ ਨਾਲ ਪੂਰੀ ਦੁੱਗਣੀ ਮਜ਼ਬੂਤੀ ਬਣ ਜਾਂਦੀ ਹੈ ਜੀ।
ਇਹ ਤਾਂ ਨਹੀਂ ਖੜਕਣ ਤਾਂ ਨਹੀਂ ਦਿੰਦੀ ਹੈਗੇ ਇਹ ਚੀਜ਼ ਵੀ ਖੜਕ ਜੇ ਕਿਤੇ?
ਉੱਪਰੋਂ ਆਹ ਮਜ਼ਬੂਤੀ ਹੈ ਜੀ, ਥੱਲੋਂ ਆਹ ਇਹਦੀ ਮਜ਼ਬੂਤੀ ਹੈ। ਡਾਲਾ ਪੂਰਾ ਬੰਨਿਆ ਗਿਆ ਜੀ।
ਠੀਕ, ਖੜਕਣ ਤਾਂ ਨਹੀਂ ਦਿੰਦੀ ਆਹ ਚੀਜ਼ ਕਿਤੇ ਵੀ ਆ ਨਿਕਲ ਜੇ ਬਾਅਦ ਚ ਵੀ?
ਨਾ ਨਾ, ਇਹ ਆਹ ਦੇਖੋ ਜੀ, ਆਪਣਾ ਤਾਂ ਲੋਕ ਸਿਸਟਮ ਵੀ ਦਿੱਤਾ ਹੋਇਆ ਇਹਨੂੰ ਵੀ ਇਹਦੇ ਵਿੱਚ ਨਟ ਪਾ ਲਓ, ਚਾਹੇ ਕੋਈ ਪਿੰਨ ਪਾ ਕੇ ਲੋਕ ਲਾ ਲਓ, ਚਾਹੇ ਜਿੰਦਾ ਲਾ ਲਓ, ਇਹਦਾ ਸਿਸਟਮ ਇਹ ਹੈ।
ਠੀਕ ਹੈ ਜੀ, ਠੀਕ ਆ। ਦਿਖਾਇਓ ਵੀਰੇ ਲਵੇ ਆ ਕੇ ਜਰਾ ਦਿਖਾਇਓ ਥੋੜਾ ਜਿਹਾ।
ਕੱਲ੍ਹ ਨੂੰ ਕੋਈ ਭਰੀ ਜਾਂਦੀ ਟਰਾਲੀ ਤੇ ਕੋਈ ਸ਼ਰਾਰਤ ਕਰਦੇ ਇਹਨੂੰ ਪੈ ਨੂੰ ਛਿੱਟਾ ਟਾਕੀਆਂ ਵਾਂਗੂ ਐ ਖੁੱਲੂ।
ਠੀਕ ਆ,
ਹਾਂ ਹਾਂ
ਠੀਕ ਆ ਜੀ, ਚਲੋ ਆ ਜਾਓ। ਆਪਣਾ ਭਰਿਆ ਹੋਇਆ ਪੂਰਾ ਹਨਾ, ਮਤਲਬ ਆਹ ਡਿਜ਼ਾਈਨ।
ਹਾਂ, ਆ ਬਾਕੀ
ਫਿਰ ਆਹ ਡਿਜ਼ਾਈਨ ਤੁਸੀਂ ਖੁਦ ਹੀ ਕਰਦੇ ਹੋ ਵੀ ਜਿਹੜਾ ਆਹ ਰੰਗ ਤੇ ਆਹ ਜਚੂਗਾ, ਵੀ ਆਹ ਮੁੱਛ ਲੱਗੂਗੀ?
ਹਾਂ ਹਾਂ ਜੀ ਹਾਂ, ਇਹ ਆਪਾਂ ਆਪੇ ਕਰਨਾ ਪੈਂਦਾ ਜੀ।
ਬਾਕੀ ਮਾਲਕ ਵੀ ਕਹਿੰਦਾ ਨਾ ਜੀ, ਮਾਲਕ ਦੇ
ਠੀਕ ਆ ਜੀ, ਠੀਕ ਹੈ ਜੀ।
ਹਾਂ
ਮੁਤਾਬਕ ਵੀ ਰੰਗ ਕਰ।
ਇੱਕ ਵਾਰੀ ਆਹ ਵੀ ਦਿਖਾ ਦਿਓ, ਬਹੁਤ ਸੋਹਣਾ ਲਿਖਿਆ ਹੋਇਆ, ਕਹਿੰਦੇ ਬਾਪੂ ਵਰਗਾ ਬੰਦਾ ਨਹੀਂ, ਖੇਤੀ ਵਰਗਾ ਧੰਦਾ ਨਹੀਂ। ਬਹੁਤ ਸੋਹਣੀ ਲਾਈਨ ਲਿਖੀ ਹੋਈ ਆ। ਜੇ ਆਪਾਂ ਇਹਦਾ ਮਤਲਬ ਕੱਢੀਏ ਨਾ ਤਾਂ ਬਾਪੂ ਵਰਗਾ ਕੋਈ ਬੰਦਾ ਨਹੀਂ ਹੁੰਦਾ ਤੇ ਖੇਤੀ ਵਰਗਾ ਤਾਂ ਕੋਈ ਧੰਦਾ ਹੈ ਹੀ ਨਹੀਂ। ਮਿਹਨਤ ਦਾ ਹੀ ਖਾਣਾ ਕਹਿੰਦੇ, ਮਿਹਨਤ ਦਾ ਹੀ ਕਰਨਾ ਆਪਾਂ ਸਾਰਾ ਕੁਝ।
ਹਾਂ ਜੀ ਹਾਂ ਜੀ ਹਾਂ, ਜੁੱਤੀ ਇੱਥੋਂ ਚੜ੍ਹ ਕੇ ਦੇਖਣਾ, ਮਾੜਾ ਮੋਟਾ ਦੇਖ ਸਕਦਾ ਜੀ।
ਜੁੱਤੀ ਮਤਲਬ ਚੜ੍ਹ ਕੇ ਇਹਦੇ ਉੱਪਰ ਚੜ੍ਹਦੇ ਹਨਾ। ਠੀਕ ਆ, ਵੀ ਖੋਲਣ ਦੀ ਲੋੜ ਨਹੀਂ, ਵੀ ਮਗਰੋਂ ਹੀ ਚੜ੍ਹਨਾ ਹਨਾ ਆਪਾਂ।
ਹਾਂ, ਬਾਕੀ ਐਂ ਤਾਂ ਆਪਣਾ ਆਹ ਪੌੜੀ ਵੀ ਦਿੱਤੀ ਹੋਈ ਹੈ ਜੀ।
ਠੀਕ ਹੈ। ਤੇ ਆਹ ਸੰਗਲ ਉਰੇ ਕਾਹਦੇ ਲਈ ਮਤਲਬ?
ਇਹ ਇੱਧਰੋਂ
ਡਾਲਾ ਖੁੱਲ ਕੇ ਇੱਥੇ ਲੱਗਦਾ ਜੀ।
ਅੱਛਾ, ਵੀ ਆਹ ਡਾਲਾ ਇੱਥੋਂ।
ਜਦੋਂ ਟਾਕੀ ਇਸ ਤਰ੍ਹਾਂ ਆ ਜਾਂਦੀ ਹੈ ਜੀ, ਇੱਥੇ ਵੱਜਦੇ ਇਹਦੇ ਕਿ ਸਦਾ ਬਹਾਰ ਵਾਲਾ ਕੰਮ ਆ ਜੀ।
ਠੀਕ ਆ ਜੀ,
ਉਹ ਜਿਹੜਾ ਪੈਰ ਰੱਖਣਾ ਜਾਂ ਲਾ ਦੇਣਾ, ਉਹਦਾ ਜਾਮ ਹੋ ਜਾਂਦਾ ਜੀ, ਲੱਗ ਉਹ ਵੀ ਜਾਂਦੀ ਹੈ ਚੀਜ਼, ਪਰ ਉਹ ਇੰਨੀ ਚੱਲਦੀ ਨਹੀਂ, ਥੋੜਾ ਚਿਰ ਹੀ ਚੱਲਦੀ ਆ ਉਹ।
ਠੀਕ ਆ, ਠੀਕ ਆ, ਠੀਕ ਆ। ਇੱਧਰ ਨੂੰ ਘੁੰਮ ਜਾ। ਠੀਕ ਆ ਜੀ, ਠੀਕ। ਆਹ ਉੱਧਰਲਾ ਹੀ ਆ ਗਿਆ ਹਨਾ ਵੀਰੇ ਡਿਜ਼ਾਈਨ।
ਹਾਂ, ਇਹ ਉਧਰ ਗੈਂਤੀ ਤੀ ਜੀ, ਇੱਧਰ ਆ ਬੇਲਚਾ। ਹਾਂ, ਤੇ ਆਹ ਸਿਸਟਮ ਵੀ ਆਪਾਂ ਪੂਰਾ ਪਿੰਨ ਤੇ ਪੂਰਾ ਵਧੀਆ ਦਿੱਤਾ ਹੋਇਆ ਜੀ।
ਠੀਕ ਹੈ, ਠੀਕ ਹੈ ਜੀ।
ਆਹ ਦੇਖੋ ਜੀ, ਪੌੜੀ ਤਾਹਾਂ ਚੜੋ ਤੇ ਇੱਕ ਡੰਡਾ ਅਸੀਂ ਉਰੇ ਲਾਇਆ ਜੀ, ਇੱਕ ਡੰਡਾ ਉਹ ਤਾਹਾਂ ਲਾਇਆ, ਪੂਰੀ ਪੌੜੀ ਬਣਾ ਤੀ ਜੀ। ਨਹੀਂ ਵਾਲਾ ਇੱਕਾ ਪੌੜੀ ਜੀ ਲਾ ਕੇ ਛੱਡ ਦਿੰਦਾ, ਉਹ ਗਾਹਾਂ ਵਾਲਾ ਲਟਕੀ ਜਾਂਦਾ, ਨਾ ਬਾਹਾਂ ਪੈਰ ਧਰਨ ਨੂੰ ਜਗ੍ਹਾ ਨਾ ਵਾਸਤਾ। ਇੱਥੇ ਅਸੀਂ ਨੇ ਆਹ ਸਿਸਟਮ ਦਿੱਤਾ ਜੀ ਇਹਦਾ ਵਧੀਆ। ਆਹ ਟੂਲ ਨੂੰ ਆਹ ਲੋਕ ਦਿੱਤੇ ਨੇ ਜੀ, ਆਹ ਲੋਕ, ਇਹਦੇ ਨਾਲ ਲੋਕ ਖੁੱਲ ਜਾਂਦਾ ਜੀ, ਜਦੋਂ ਮਰਜ਼ੀ ਟੂਲ ਦਾ ਢੱਕਣ ਤਾਹਾਂ ਚੱਕ ਲਓ।
ਇੱਕ ਨਾ ਮੈਂ
ਹੈ ਜੀ। ਬਾਕੀ
ਤੇ ਇੱਕ ਵਾਰੀ ਨਾ ਆਹ ਮੈਨੂੰ ਬਹੁਤ ਸੋਹਣਾ ਲੱਗਿਆ ਤੁਹਾਡਾ ਜਿਹੜਾ ਹਾਲਾ AK-47 ਹਨਾ, ਇਹ ਸੱਚੀ ਬਹੁਤ ਸੋਹਣਾ ਲੱਗਦਾ ਦੇਖਣ ਨੂੰ।
ਹਾਂ ਹਾਂ, ਇਹ ਸਪੈਸ਼ਲੀ ਲਾਇਆ ਜੀ ਇਹ।
ਠੀਕ ਆ ਜੀ, ਠੀਕ ਆ, ਚਲੋ ਵਧੀਆ ਵਧੀਆ ਵਧੀਆ।
ਹਾਂ,
ਤੇ ਆਹ ਆਪਣਾ ਡਿਜ਼ਾਈਨ ਆ ਗਿਆ ਹਨਾ।
ਇਹ ਡਿਜ਼ਾਈਨ ਆ ਗਿਆ ਜੀ।
ਠੀਕ ਆ,
ਬਾਕੀ ਆਹ ਮੂਹਰਲਾ ਉਹੀ ਸੇਮ ਚੀਜ਼ ਆ ਗਈ, ਆਹ ਵੀ ਚੀਜ਼ ਉਹੀ ਹੈ ਬਿਲਕੁਲ।
ਆਹੀ ਰੀਲਾਂ ਆ ਗਈਆਂ ਤੇ ਆਪਣਾ ਉਹੀ ਖਿੱਚਣ ਵਾਲਾ ਆ ਗਿਆ ਹਨਾ।
ਹਾਂ, ਸਾਰਾ ਕੁਝ ਉਹੀ ਆ ਗਿਆ ਜੀ।
ਠੀਕ ਹੈ ਜੀ।
ਆਹ ਬਿੱਡੀ ਦੇਖੋ ਇੰਨੀ ਸੋਹਣੀ ਲਾਈ ਹੈ, ਜਚਾ ਤਾ ਕੰਮ।
ਤੇ ਇਹ ਮਿੱਤਰੋ ਟਰਾਲੀ ਬਣੀ ਆ ਸੱਜਣੋ, ਆਪਣੇ ਕਿਹੜਾ ਪਿੰਡ ਆ ਜੀ ਆਪਣਾ?
ਇਹ ਰਤੀਏ ਜਾਣੀ ਹੈ ਜੀ, ਮਹਿਮਦ ਕੀ ਪਿੰਡ।
ਤੇ ਰਤੀਆ ਜਾਣਾ।
ਹਾਂਜੀ,
ਤੁਸੀਂ ਕਿਵੇਂ ਫਿਰ ਇੱਧਰ ਕਿਵੇਂ ਪਹੁੰਚੇ ਇਹਨਾਂ ਕੋਲ? ਮਤਲਬ
ਇੱਧਰ ਸਾਡੇ ਇੱਕ ਰਤੀਏ ਟਰਾਲੀ ਬਣ ਕੇ ਗਈ ਸੀ, ਅਸੀਂ ਉਹ ਬਣੀ ਹੋਈ ਟਰਾਲੀ ਤੋਂ ਐਡਰੈਸ ਲਿਆ ਭਾਈ ਤੋਂ।
ਰਤੀਏ ਟਰਾਲੀ ਬਣ ਕੇ ਗਈ ਸੀ। ਠੀਕ ਹੈ ਜੀ, ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਜੀ ਮਤਲਬ ਉਹਨੂੰ ਬਣੀ ਗਈ ਨੂੰ?
ਉਹਨੂੰ ਤਾਂ ਹੋ ਗਏ 2-3 ਮਹੀਨੇ, ਪਰ ਸਾਨੂੰ ਮਹੀਨਾ ਕੁ ਪਹਿਲਾਂ ਮਿਲੀ ਸੀ ਟਰਾਲੀ।
ਠੀਕ ਹੈ ਜੀ, ਵਧੀਆ ਚੱਲਦੀ ਹੈ ਮਤਲਬ ਟਰਾਲੀ, ਕੋਈ ਉਹ ਤਾਂ ਨਹੀਂ ਹੈਗਾ?
ਹਾਂ, ਉਦੋਂ ਬਹੁਤ ਵਧੀਆ ਕੰਮ ਹੀ, ਬੜੀ ਇਹਨਾਂ ਦੀ ਸਫਾਈ ਬਹੁਤ ਹੈ ਕੰਮ ਦੀ ਜੀ, ਤੇ ਸਾਰਾ ਜੋ ਅਸੀਂ ਕਿਹਾ ਉਹੀ ਇਹਨਾਂ ਨੇ ਮਾਲ ਲਾਇਆ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਕਿੰਨੀ ਕੁ ਦੂਰ ਪੈ ਜਾਂਦਾ ਮਤਲਬ ਆਪਣਾ ਪਿੰਡ ਇੱਥੋਂ ਜੇ ਆਪਾਂ ਲਾਈਏ ਥੋੜ੍ਹਾ ਜਿਹਾ?
ਇੱਥੋਂ ਸਾਡਾ 110 ਕਿਲੋਮੀਟਰ ਪੈ ਜਾਂਦਾ।
110 ਕਿਲੋਮੀਟਰ।
ਹਾਂਜੀ, ਫਤਿਹਾਬਾਦ, ਹਾਂ, ਹਰਿਆਣੇ 'ਚ ਹੈ ਜੀ।
ਫਤਿਹਾਬਾਦ ਹਨਾ? ਫਤਿਹਾਬਾਦ ਤੋਂ, ਠੀਕ ਆ, ਭੀਖੀ ਤੋਂ ਬਾਅਦ ਉੱਧਰ।
ਹਾਂ, ਬੁਢਲਾਡਾ ਆਉਂਦਾ ਜੀ, ਅੱਗੇ ਬੋਹਾ ਆਉਂਦਾ, ਫਿਰ ਰਤੀਆ ਆਉਂਦਾ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ। ਤੇ ਸੱਜਣੋ ਆਪਣੀ ਇਹ ਟਰਾਲੀ ਤੁਹਾਨੂੰ ਦਿਖਾਤੀ ਤੇ ਸੱਚੀ ਬਹੁਤ ਵਧੀਆ ਕੰਮ ਕਰਿਆ ਗਿਆ, ਮਜ਼ਬੂਤੀ ਨਾਲ ਕੰਮ ਕਰਿਆ ਗਿਆ। ਤੇ ਕੰਟੈਕਟ ਕਰੋ, ਆਪਣੀ ਦੁਕਾਨ ਆ ਇੱਥੇ ਹੈਗੀ MK road, ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ। ਇੱਕ ਵਾਰੀ ਵੀਰ ਨੂੰ ਦਿਖਾ ਦਿਓ, ਇੱਧਰੋਂ ਰੋਡ ਪੈਂਦਾ। ਤੇ ਆਹ ਦੇਖੋ ਵੀਰੇ ਕੇਰਾਂ ਇੱਧਰੋਂ ਮਲੇਰਕੋਟਲਾ ਤੇ ਇੱਧਰੋਂ ਧੂਰੀ, ਇੱਥੇ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਆ।
ਇਧਰੋਂ। ਸੱਜਣੋ, ਅੱਜ ਅਸੀਂ ਆਪਣੇ ਕੋਲ ਇਹ ਟਰਾਲਾ, ਡਬਲ ਜੈਕ ਟਰਾਲਾ, 2K ਰੰਗ ਵਾਲਾ ਤੇ ਸੱਚੀ ਬਹੁਤ ਹੀ ਜ਼ਿਆਦਾ ਸਫਾਈ ਨਾਲ ਕੀਤਾ ਹੋਇਆ ਸੀਗਾ ਮਿਸਤਰੀ ਹੁਣੀਆਂ ਨੇ, ਹਨਾ। ਕਹਿੰਦੇ ਹੁੰਦੇ ਨੇ ਨਾ ਵੀ ਕੰਮ ਤਾਂ ਆਪਣਾ ਮੇਨ ਹੁੰਦਾ ਗਾ, ਜੇ ਵਧੀਆ ਕਰਾਂਗੇ ਤਾਂ ਲੋਕ ਵਧੀਆ ਕਹਿਣਗੇ ਉਹਨੂੰ, ਤੇ ਤੁਹਾਡੇ ਕਮੈਂਟ ਵੀ ਵਧੀਆ ਹੀ ਆ ਰਹੇ ਨੇ। ਧੰਨਵਾਦ ਤੁਹਾਡਾ ਸਾਰੇ ਵੀਰਾਂ ਦਾ, ਤੇ ਇੱਥੇ ਹੀ ਆਪਾਂ ਵੀਡੀਓ ਸਮਾਪਤ ਕਰਦੇ ਹਾਂ। ਧੰਨਵਾਦ।